ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਪਿਛਲੇ 3 ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਲੈ ਕੇ ਇੱਥੋਂ ਦੇ ਵਿਕਾਸ ਕਾਰਜ ਅਤੇ ਮਾੜੇ ਹਾਲਾਤਾਂ ਦੇ ਕਰਕੇ ਜੋ ਹੈ ਚਰਚਾ ਦੇ ਵਿੱਚ ਹੈ ਤੇ ਇੱਥੋਂ ਦੇ ਲੋਕ ਜੋ ਹੈ ਮਾੜੇ ਹਾਲਾਤਾਂ ਦੇ ਕਰਕੇ ਬਹੁਤ ਹੀ ਪਰੇਸ਼ਾਨ ਨੇ ਤੇ ਇੱਥੋਂ ਦੇ ਲੀਡਰ ਅਤੇ ਪ੍ਰਸ਼ਾਸਨ ਨੂੰ ਜੋ ਹੈ ਕੋਸਰੇ ਨੇ ਸ਼ਹਿਰ ਦੀ ਕਿਸੇ ਮੁੱਖ ਸੜਕ ਤੇ ਚਲੇ ਜਾਓ ਜਾਂ ਕਿਸੇ ਗਲੀ ਬਾਜ਼ਾਰ ਪੂਰਾ ਸ਼ਹਿਰ ਪੁੱਟ ਕੇ ਖਰਾਬ ਹੋਇਆ ਸ਼ਹਿਰ ਦੇ ਕਿਸੇ ਵੀ ਇਤਿਹਾਸਿਕ ਗੁਰੂ ਘਰ ਨੂੰ ਜਾਂਦੀ ਸੜਕ ਸਬੂਤੀ ਨਹੀਂ ਹੈ ਜਿਸ ਕਰਕੇ ਇੱਥੇ ਆਉਂਦੀ ਸੰਗਤ ਦੀ ਗਿਣਤੀ ਵੀ ਜੋ ਹੈ ਬਹੁਤ ਘਟ ਚੁੱਕੀ ਹੈ ਹਾਲਾਤ ਇਹ ਨੇ ਕਿ ਲੋਕਾਂ ਦਾ ਕਾਰੋਬਾਰ ਵੀ ਪਿਛਲੇ 3 ਸਾਲਾਂ ਤੋਂ ਲਗਾਤਾਰ ਘਟ ਰਿਹਾ ਤੇ ਹਾਲਾਤ ਇਹ ਨੇ ਕਿ ਹੁਣ ਲੋਕਾਂ ਨੂੰ ਪ੍ਰਸ਼ਾਸਨ ਤੇ ਲੀਡਰਾਂ ਦੀਆਂ ਅੱਖਾਂ ਖੋਲਣ ਲਈ ਤੰਜ ਕਸਦੀਆਂ ਵੀਡੀਓ ਬਣਾਵੀਆਂ ਪੈਰੀਆਂ ਨੇ ਤੇ ਅੱਜ ਲੋਕਾਂ ਵੱਲੋਂ ਸ਼ਹਿਰ ਵਿੱਚ ਸੀਵਰੇਜ ਸਮੱਸਿਆ ਕਰਕੇ ਖੜੇ ਪਾਣੀ ਨੂੰ ਲੈ ਕੇ ਆਪਣਾ ਇਤਰਾਜ਼ ਕੁਝ ਇਸ ਤਰ੍ਹਾਂ ਪਾਣੀ ਵਿੱਚ ਕਿਸ਼ਤੀ ਚਲਾ ਰਹੇ ਜ਼ਾਹਰ ਕੀਤਾ ਹੈ ਇਸ ਮੌਕੇ ਸਾਡੇ ਪੱਤਰਕਾਰ ਗੁਰਪਿੰਦਰਜੀਤ ਨੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਸ੍ਰੀ ਗਾਲ ਜੀ ਮੇਰਾ ਚੌਂਕ 'ਚ ਇਹ ਸੇ ਦੁਕਾਨ ਆ ਜੀ ਪਰ ਪ੍ਰਦੀਪ ਬੈਕਰਸੈਂਟ ਫਾਸਟ ਫੂਡ ਜੀ ਤੇ ਅਸੀਂ ਮੰਗ ਕਰਦੇ ਹਾਂ 15 ਤੋਂ 20 ਦਿਨ ਤੋਂ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਆ ਪਾਣੀ ਦਾ ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਜ਼ਿਆਦੀ ਪ੍ਰੋਬਲਮ ਆ ਤੇ ਪਤਾ ਨਹੀਂ ਇੱਕ ਟੁੱਟੀ ਲੀਕ ਆ ਦੋ ਟੁੱਟੀਆਂ ਲੀਕ ਆਂ ਪ੍ਰਸ਼ਾਸਨ ਨੂੰ ਮੰਗ ਕਰਦੇ ਜਿੰਨਾ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਵੇ ਕਈ ਵਾਰੀ ਤੇ ਵੱਡੇ ਵੱਡੇ ਵਹੀਕਲ ਹੁੰਦੇ ਆ ਵੱਡੀਆਂ ਗੱਡੀਆਂ ਕਈ ਵਾਰੀ ਵਿੱਚ ਖੜ ਦੇ ਡੇਗ ਜਾਂਦੀਆਂ ਦੋ ਦੋ ਘੰਟੇ ਫਸੀਆਂ ਰਹਿੰਦੀਆਂ ਵਾ ਜਾਮ ਲੱਗਾ ਰਹਿੰਦਾ ਵਾ ਜਿਹੜੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਸਕੂਲ ਦੀਆਂ ਬੱਸਾਂ ਕਈ ਵਾਰ ਰੁਕ ਜਾਂਦੀਆਂ ਆਮ ਜਿਹੜੀ ਸਾਡੇ ਜਿੱਦਾਂ ਸਾਡੇ ਮਤਲਬ ਕਿ ਜਿਹੜੇ ਦੁਕਾਨਾਂ ਤੇ ਜਿੰਨਾ ਸਾਡੇ ਕੋਲ ਸਮਾਨ ਲੈਣ ਆਉਣਾ ਕਸਟਮਰ ਆ ਉਹ ਵੀ ਫਿਰ ਰਸ਼ਨ ਦੇਖ ਕੇ ਵਾਪਸ ਮੁੜ ਜਾਂਦੇ ਇਦੋਂ-ਉਦੋਂ ਸਾਡੀਆਂ ਸੇਲਾਂ ਨੂੰ ਬਹੁਤ ਜ਼ਿਆਦਾ ਡ੍ਰੌਪ ਹੋਈ ਪਈ ਇਸ ਕਾਰਨ ਕਰਕੇ ਤੇ ਅਸੀਂ ਬੇਨਤੀ ਕਰਦੇ ਆ ਵੱਧ ਤੋਂ ਵੱਧ ਵੀ ਇਸ ਨੂੰ ਜਲਦੀ ਤੋਂ ਜਲਦੀ ਮੀਡੀਆ ਦੇ ਮਾਧਿਅਮ ਰਾਹੀਂ ਠੀਕ ਕੀਤਾ ਜਾਵੇ ਉਦੋਂ ਸਾਡੀ ਮੰਗ ਨੂੰ ਛੇਤੀ ਨਹੀਂ ਪੂਰਾ ਕੀਤਾ ਗਿਆ ਹੇਠ ਤੱਕ ਕਮਾਂਕਾਰਾਂ ਦਾ ਜੀ ਚਲੋ ਠੀਕ ਵੀ ਹੈ ਜੀ ਪਰ ਜਿੱਦਾਂ ਸੜਕਾਂ ਤੇ ਚਲੋ ਜਿੱਦਾਂ ਨਹੀਂ ਹੈਗੀਆਂ ਠੀਕ ਆ ਪਰ ਜਿੱਦਾਂ ਹੁਣ ਆ ਵਿੱਚ ਪਾਣੀ ਦੀ ਪ੍ਰੋਬਲਮ ਆ ਗਈ ਇਹਦਾ ਕਰਕੇ ਜਿਹੜਾ ਥਾਂ ਥਾਂ ਤੇ ਵੱਡੇ ਵੱਡੇ ਗੱਡੇ ਪਏ ਆ ਤੇ ਜਿਹੜੀਆਂ ਵਾਹਨ ਫਸ ਜਾਂਦੇ ਆ ਤੇ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਇਹਦਾ ਕਰ ਹਾਂਜੀ ਉਹ ਸਰ ਸਾਡੇ ਜਨ ਸਵਾਰ ਦੇ ਮੈਂਬਰ ਸਾਹਿਬ ਆਏ ਜੀ ਉਹ ਕਹਿੰਦੇ ਵੀ ਚਲੋ ਪਾਣੀ ਖੜਾ ਵਾ ਕਿਸਤਿਆਂ ਚ ਛੱਡੀਏ ਸ਼ਾਇਦ ਲੋਕੀ ਕਿਸਤੀਆਂ ਰਾਹੀਂ ਹੀ ਗਾਂ ਆ ਜਾਣ ਗਾੜੀ ਮੈਂ ਕਹਾਂ ਚਲੋ ਦੇਖ ਲਓ ਛੱਡ ਕੇ ਜੀ ਪਰ ਹੁਣ ਤੁਸੀਂ ਆਏ ਆਂ ਮੰਗ ਕਰਦੇ ਮੈਨੂੰ ਜਲਦੀ ਜਲਦੀ ਠੀਕ ਕੀਤਾ ਜਾ ਕੀ ਤੁਹਾਡਾ ਨਾਮ ਕਿੱਥੋਂ ਦੇ ਰਹਿਣ ਵਾਲੇ ਹੋ ਮੇਰਾ ਨਾਮ ਅਵਤਾਰ ਸਿੰਘ ਹੈ ਮਸੂਲਤਾਂਪੁਰੋਂ ਦੀ ਰਹਿਣ ਵਾਲਾ ਹਾਂ ਜੀ ਇਹ ਪਾਬਲਾ ਵਾ ਇੰਦਰ ਦੇ ਪਾਲੀ ਇਹ 10 ਦਿਨ ਹੋ ਗਏ ਜੀ ਪੰਨ ਲੀਕੀ ਹੋ ਰਿਹਾ ਵਾ ਇਹਨੂੰ ਕੋਈ ਨਹੀਂ ਮਾਰਕੀ ਕਮੇਟੀ ਵਾਲਾ ਕੋਈ ਕਮੇਟੀ ਵਾਲਾ ਕੋਈ ਨਹੀਂ ਦੇਖਣ ਆ ਰਿਹਾ ਕਈਆਂ ਨੂੰ ਕਿਹਾ ਵੀ ਆ ਕੋਈ ਨਹੀਂ ਸੁਣਦਾ ਪਿਆ ਅ ਲੱਕਰੀਆਂ ਤਿਹਾਰਾ ਵਾ ਤੇ ਇਹਦੀ ਬਹੁਤ ਪ੍ਰੋਬਲਮ ਹੈ ਜੇ ਵੱਡੀਆਂ ਗੱਡੀਆਂ ਵੀ ਫਸਦੀਆਂ ਵਾ ਸਕੂਟਰਬੋਰ ਥੋੜਾ ਡਿੱਗਦੇ ਵੀ ਆ ਕਿੰਨੇ ਦਿਨ ਹੋ ਗਏ ਇਹਨੇ ਘੱਟੋ ਘੱਟ 10 ਦਿਨ ਤੋਂ ਜ਼ਿਆਦਾ ਹੋ ਗਿਆ ਜੀ ਕਮੇਟੀ ਕਰ ਕੀ ਕਿਹਾ ਕੀ ਆ ਹੀਗਾ ਕੋਈ ਸੁਣਵਾਈ ਨਹੀਂ ਕੀਤੀ ਕਹਿੰਦੇ ਕਰਦਾਂਗੇ ਕਰਦਾਂਗੇ ਹੁੰਦਾ ਕੁਝ ਨਹੀਂ ਇਹ ਤੁਹਾਡੇ 3-4 ਹੱਗੇ ਤੁਹਾਡੇ ਧਮਗਾ ਰਹੇ ਧਮਗਾ ਰਹੇ ਭਾਈ ਬਹੁਤ ਫਰਕ ਵਾ ਜਿਹੜੀ ਕੋਈ ਇੱਕ ਗੱਡੀ ਫਸ ਜਾਂਦੀ ਆ ਦੋ ਦੋ ਤਿੰਨ ਦਿਨਾਂ ਘਨੇ ਫਸੀ ਜਾਂਦੀ ਆ ਮੁਸ਼ਕਲ ਹੁੰਦੀ ਆ ਜਾਮ ਲੱਗ ਜਾਂਦਾ ਵਾ ਸਕੂਟਰਬੋਰ ਥੋੜਾ ਡਿੱਗ ਵੀ ਜਾਂਦੇ ਇਹਦੇ ਵਿੱਚ ਕੰਮ ਕੀ ਕਰਦਾ ਮੰਗ ਕੇ ਨੂੰ ਠੀਕ ਰਾਇ ਇਹ ਹੀ ਮੰਗ ਆ ਆਪਣੇ ਆਪਾ ਮੰਗਦੀ ਕਰਨਿਆ ਸ਼ਹਿਰ ਦੇ ਸਾਰੇ ਤੁਹਾਨੂੰ ਪਤਾ ਹੀ ਸਾਰੇ ਪਤਾ ਹੀ ਆ ਗੰਦਾ ਸ਼ਹਿਰ ਸ਼ਹਿਰ ਗੰਦਾ ਹੋ ਗਿਆ ਵਾ ਟੁੱਟ ਪਜੇ ਸਾਰੇ ਬਣਾਈ ਆ